ਅੱਜ ਦੇ ਵਿਚਾਰ ਤੋਂ ਸਟਾਰਟ ਕਰਦੇ ਹਾਂ। ਕਹਿੰਦੇ ਵੀ ਹਰ ਦਿਨ ਇੱਕ ਨਵੀਂ ਸ਼ੁਰੂਆਤ ਹੈ, ਗਹਿਰੀ ਸਾਂਸ लें, मुस्कुराएं और ਫਿਰ ਸੇ ਸ਼ੁਰੂਆਤ करें। ਤੇ ਇਸੇ ਦੇ ਨਾਲ ਵੀ ਅੱਜ ਆਪਣਾ ਨਵਾਂ ਦਿਨ ਆ ਤੇ ਨਵੀਂ ਸ਼ੁਰੂਆਤ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਸਫ਼ਰ ਆਪਣਾ ਹੋਊਗਾ ਆਰਾ ਤੋਂ ਨੌਬਾਤਪੁਰ, ਇੱਕ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਹੋਊਗਾ ਆਪਣਾ। ਤੇ ਸਮਾਂ ਹੋ ਗਿਆ ਵਾ ਸਾਢੇ ਛੇ ਪੌਣੇ ਸੱਤ ਦਾ, ਤੇ ਆਪਾਂ ਸਾਢੇ ਕੁ ਪੰਜ ਵਜੇ ਉੱਠ ਕੇ ਨਹਾ ਧੋ ਕੇ ਆਪਣੇ ਸਮਾਨ ਦੀ ਪੈਕਿੰਗ ਕਰ ਲਈ ਆ ਤੇ ਹੁਣ ਚਾਲੇ ਪਾਉਂਦੇ ਆ ਇੱਥੋਂ। ਤੇ ਵਾਹਿਗੁਰੂ ਅੰਗ ਸੰਗ ਸਹਾਈ ਹੋਣ। ਤੇ ਬਾਕੀ ਅੱਜ ਸਿਹਤ ਥੋੜ੍ਹੀ ਜਿਹੀ ਵੀਕ ਲੱਗਦੀ ਆ, ਤੇ ਬਾਕੀ ਚੱਲਾਂਗੇ। ਤੇ ਜੇ ਰਸਤੇ ਦੇ ਵਿੱਚ ਕਿਤੇ ਆਪਾਂ ਨੂੰ ਹਨੇਰਾ ਹੁੰਦਾ ਦਿਖਿਆ ਤਾਂ ਆਪਾਂ ਉੱਥੇ ਟਿਕਾਣਾ ਕਰਾਂਗੇ। ਤੇ ਬਾਕੀ ਚੱਲਦੇ ਹਾਂ ਹੁਣ ਇੱਥੋਂ, ਬਣੇ ਰਹੋ ਸਫ਼ਰ ਦੇ ਨਾਲ।
ਨਹੀਂ ਲੱਗਦਾ ਕੀ ਕਰਾਂ, ਜਿਹੜਾ ਬਲੌਗ ਹੀ ਬਣਾਉਂਦਾ।
ਚੱਲ ਪਿਆ ਜੀ ਗੁਰਦੁਆਰਾ ਸਾਹਿਬ ਤੋਂ ਤੇ ਚੱਲਦੇ ਹਾਂ ਅੱਜ ਨੌਬਾਤਪੁਰ ਵੱਲ ਨੂੰ।
ਹੁਣ ਤੱਕ ਸਾਢੇ ਚਾਰ ਘੰਟੇ 'ਚ ਆਪਾਂ ਸੱਤਰ ਬਹੱਤਰ ਕਿਲੋਮੀਟਰ ਆ ਗਏ। ਲਗਾਤਾਰ ਆਪਾਂ ਪੰਪ ਤੇ ਬ੍ਰੇਕ ਮਾਰੀ ਸੀ ਬਸ ਥੋੜ੍ਹੀ ਜਿਹੀ, ਉਹ ਵੀ ਪਾਣੀ ਭਰ ਕੇ ਚੱਲ ਪਏ ਸੀਗੇ। ਤੇ ਹੁਣ ਇੱਥੋਂ ਰੋਟੀ ਰਾਟੀ ਖਾ ਲਈ ਆ ਤੇ ਇੰਨਾ ਹੀ ਹੋਰ ਰਹਿ ਗਿਆ ਵਾ ਸੱਤਰ ਬਹੱਤਰ ਹੀ ਮਨੀਸ਼ ਕੋਲੇ ਪਹੁੰਚਣ ਦਾ, ਤੇ ਚੱਲਦੇ ਆ ਉੱਥੇ। ਅੱਜ ਲਗਾਤਾਰ ਹੀ ਸਫ਼ਰ ਕਰਨਾ ਪਊਗਾ ਤੇ ਵਲੌਗ ਥੋੜ੍ਹਾ ਛੋਟਾ ਹੀ ਰਹੂਗਾ ਫਿਰ।
ਸ਼ਾਮ ਦਾ ਪ੍ਰਸ਼ਾਦਾ ਪਾਣੀ ਆ ਗਿਆ ਆਪਣਾ ਤੇ ਹੁਣ ਹੀ ਆਪਾਂ ਕਰਤਾ ਸਟਾਰਟ। ਤੇ ਆਪਾਂ ਤਕਰੀਬਨ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੱਜ ਇੱਕ ਢਾਬੇ 'ਤੇ ਰੁਕ ਗਏ। ਜਾਣਾ ਤਾਂ ਆਪਾਂ ਇੱਕ ਸੌ ਚਾਲੀ ਸੀਗਾ, ਪਰ ਮੀਂਹ ਦਾ ਥੋੜ੍ਹਾ ਜਿਹਾ ਮੌਸਮ ਸੀਗਾ, ਥੋੜ੍ਹੀ ਸਿਹਤ ਦਾ ਵੀ ਸੀਗਾ, ਤੇ ਆਪਾਂ ਸੋਚਿਆ ਬਈ ਇੱਥੇ ਰੁਕ ਜਾਈਏ, ਨਾਲੇ ਆਪਾਂ ਵਧੀਆ ਤਰੀਕੇ ਨਾਲ ਸੌਂ ਜਾਂਗੇ। ਢਾਬੇ 'ਤੇ ਵੈਸੇ ਹੈ ਤਾਂ ਮਨੀਸ਼ ਬਾਈ ਕੋਲੇ ਵਧੀਆ ਵਾ, ਪਰ ਫਿਰ ਵੀ ਉੱਥੇ ਆਵਾਜਾਈ ਲੱਗੀ ਰਹਿੰਦੀ ਆ, ਅਤੇ ਲੱਗੀ ਵੀ ਰਹੇ ਵਧੀਆ, ਬਾਈ ਦਾ ਢਾਬਾ ਚੱਲਦਾ ਰਹੇ ਪੂਰਾ। ਅਤੇ ਬਾਕੀ ਆਪਾਂ ਕੱਲ੍ਹ ਨੂੰ ਜ਼ਰੂਰ ਚੱਲਦੇ ਹਾਂ, ਬਾਈ ਕੋਲੇ ਪਹੁੰਚਦੇ ਹਾਂ। ਅਤੇ ਹੁਣ ਪ੍ਰਸ਼ਾਦਾ ਛਕਦੇ ਹਾਂ ਅਤੇ ਬਾਅਦ 'ਚੋਂ ਰੈਸਟ ਫਰਮਾਉਂਦੇ ਹਾਂ। ਰੋਟੀ ਆਉਣ ਨੂੰ ਬਈ ਲੱਗ ਤਾਂ ਗਿਆ ਵਾ ਘੰਟਾ, ਮੈਨੂੰ ਲੱਗਦਾ ਘੰਟਾ ਨਹੀਂ ਅੱਧਾ ਘੰਟਾ ਤਾਂ ਲਾ ਹੀ ਦਿੱਤਾ ਹੋਣਾ। ਪਰ ਦਾਲ ਬਾਈ ਕਹਿੰਦਾ ਵੀ ਤਾਜ਼ੀ ਬਣਾ ਕੇ ਲਿਆ ਕੇ ਦਿੱਤੀ ਆ, ਵਧੀਆ ਸਵਾਦ ਆ ਦਾਲ ਤਾਂ। ਅਤੇ ਹੈ ਥੋੜ੍ਹੀ ਉਹੀ ਬਾਲਟੀ ਆ ਜਿਹਦੇ ਚਮਚਾ ਥੋੜ੍ਹਾ ਜਿਹਾ ਡੁੱਬਦਾ ਹੁੰਦਾ, ਲੱਗਦਾ ਹੋਰ ਮੰਗਵਾਉਣੀ ਪਊਗੀ।
ਸੱਤ ਕੁ ਵਜੇ ਦਾ ਹੋ ਗਿਆ ਤੇ ਆਪਾਂ ਰੋਟੀ ਪਾਣੀ ਖਾ ਕੇ ਤੇ ਬਾਈ ਹੁਣਾਂ ਨਾਲ ਗੱਲਾਂ ਬਾਤਾਂ ਮਾਰ ਕੇ ਥੱਲੇ ਤੇ ਆ ਗਏ ਆ ਉੱਪਰ ਕਮਰੇ ਦੇ ਵਿੱਚ। ਇਹ ਕਮਰਾ ਆਪਣਾ, ਕਮਰਾ ਤਾਂ ਵਧੀਆ ਬਣਿਆ ਹੋਇਆ। ਆਪਾਂ ਨੂੰ ਇਹ ਕਮਰਾ ਚਾਰ ਕੁ ਸੌ ਰੁਪਈਏ ਦੇ ਵਿੱਚ ਮਿਲ ਗਿਆ ਸੀਗਾ। ਤੇ ਬਾਕੀ ਹੁਣ ਇੱਥੋਂ ਰੋਟੀ ਪਾਣੀ ਛਕ ਲਿਆ ਆਪਾਂ ਤੇ ਸਵੇਰੇ ਇੱਥੋਂ ਆਪਾਂ ਜਲਦੀ ਨਿਕਲਾਂਗੇ। ਤੇ ਅੱਜ ਦਾ ਦਿਨ ਬਸ ਸਫ਼ਰ ਦੇ ਵਿੱਚ ਹੀ ਸੀਗਾ, ਕੋਈ ਜ਼ਿਆਦਾ ਲੰਬਾ ਆਪਣਾ ਵਲੌਗ ਨਹੀਂ ਸੀਗਾ ਤੇ ਰਾਹ ਦੇ ਵਿੱਚ ਜ਼ਿਆਦਾ ਖੜੇ ਨਹੀਂ ਆਪਾਂ, ਕਿਉਂਕਿ ਆਪਾਂ ਸੱਤਰ ਬਹੱਤਰ ਕਿਲੋਮੀਟਰ ਬਾਅਦ ਇੱਕ ਬ੍ਰੇਕ ਮਾਰੀ, ਉਸ ਤੋਂ ਬਾਅਦ ਦੂਜੀ ਬ੍ਰੇਕ ਇੱਥੇ ਆ ਕੇ ਮਾਰੀ। ਸੋ ਅੱਜ ਦਾ ਦਿਨ ਕੋਈ ਜ਼ਿਆਦਾ ਖਾਸ ਨਹੀਂ ਸੀਗਾ ਤੇ ਉੱਦਾਂ ਸਫ਼ਰ ਵਧੀਆ ਰਿਹਾ। ਤੇ ਹੁਣ ਮਿਲਦੇ ਹਾਂ ਕੱਲ੍ਹ ਦੇ ਸਫ਼ਰ ਦੇ ਵਿੱਚ, ਤੇ ਬਣੇ ਰਹੋ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਫ਼ਰ ਹੁਣ ਤੁਹਾਡੇ ਨਾਲ ਸਾਂਝੇ ਕਰਦੇ ਜਾਵਾਂਗੇ ਗੁਰਦੁਆਰਾ ਸਾਹਿਬ ਜਿਵੇਂ ਜਿਵੇਂ ਰਵਾਂਗੇ ਆਪਾਂ। ਤੇ ਬਾਕੀ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਚੱਲੇ ਹਾਂ, ਉੱਥੇ ਜਾ ਕੇ ਕਰਦੇ ਹਾਂ ਦਰਸ਼ਨ ਮੇਲੇ ਤੇ ਨਾਲ ਵੀ ਤੁਹਾਨੂੰ ਵੀ ਕਰਾਉਂਦੇ ਹਾਂ। ਤੇ ਧੰਨਵਾਦ ਵੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਚੌਦਾਂ ਸਤੰਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਐਤਵਾਰ, ਛੁੱਟੀ ਵਾਲਾ ਦਿਨ। ਤੇ ਅੱਜ ਜਾਵਾਂਗੇ ਆਪਾਂ ਨੌਬਾਤਪੁਰ, ਜੋ ਕਿ ਇੱਥੋਂ ਹੈਗਾ ਸੱਠ ਕਿਲੋਮੀਟਰ ਦੂਰ। ਤੇ ਕੱਲ੍ਹ ਆਪਾਂ ਬਈ ਉੱਥੇ ਪਹੁੰਚ ਤਾਂ ਜਾਣਾ ਸੀਗਾ, ਪਰ ਮੀਂਹ ਹਨੇਰੀ ਕਰਕੇ ਆਪਾਂ ਨੂੰ ਇੱਥੇ ਰੁਕਣਾ ਪਿਆ। ਹੋਟਲ ਦੇ ਵਿੱਚ ਕਮਰਾ ਲਿਆ ਸੀ ਆਪਾਂ, ਤੇ ਆਪਾਂ ਸਮਾਨ ਸਮੂਨ ਜ਼ਿਆਦਾ ਖੋਲ੍ਹਿਆ ਨਹੀਂ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ, ਨਹਾ ਨੂਹ ਕੇ ਹੋ ਗਏ ਸੀ ਤਿਆਰ। ਛੇ ਕੁ ਵਜੇ ਦਾ ਸਮਾਂ, ਆਪਾਂ ਪੰਜ ਕੁ ਵਜੇ ਤਕਰੀਬਨ ਉੱਠ ਖੜ੍ਹੇ ਸੀਗੇ। ਤੇ ਹੁਣ ਚੱਲਦੇ ਹਾਂ ਬਾਈ ਉਹਨਾਂ ਨਾਲ ਹਿਸਾਬ ਕਿਤਾਬ ਨਿਬੇੜ ਕੇ ਤੇ ਦੇਖਦੇ ਹਾਂ ਜੇ ਉੱਠ ਖੜ੍ਹੇ ਹੋਏ ਤਾਂ ਚਾਹ ਚੂਹ ਬਣਾਉਂਦੇ ਹੋਏ ਤਾਂ ਚਾਹ ਪੀ ਕੇ ਚੱਲਦੇ ਹਾਂ। ਤੇ ਅੱਜ ਠੰਡੇ ਠੰਡੇ ਸਫ਼ਰ ਨਿਬੇੜਦੇ ਹਾਂ, ਕਿਤੇ ਪਹੁੰਚਾਂਗੇ ਮਨੀਸ਼ ਕੋਲੇ ਤੇ ਮਿਲਦੇ ਹਾਂ ਫਿਰ ਅੱਜ ਦੇ ਸਫ਼ਰ ਤੇ। ਦੇ ਕੇ ਬਈ ਆਪਾਂ ਨੂੰ ਤੇ ਬਾਈ ਨੇ ਸ਼ਟਰ ਖੋਲ੍ਹਤਾ ਵਾ ਜਾਣ ਵਾਸਤੇ, ਤੇ ਸਾਈਕਲ ਆਪਣੇ ਸਾਹਮਣੇ ਲੱਦੇ ਹੀ ਖੜ੍ਹੇ ਆ ਸਮਾਨ। ਤੇ ਆਪਾਂ ਰੁਕੇ ਸੀ ਕਿੰਗ ਮੈਰਿਜ ਹਾਲ, ਤੇ ਵਧੀਆ ਸੀਗਾ ਮਾਹੌਲ। ਤੇ ਸਵੇਰ ਬੜੀ ਸੋਹਣੀ ਆ, ਚਿੜੀਆਂ ਦੀ ਚਹਿ ਚਹਾਟ ਨਾਲ ਸ਼ੁਰੂ ਹੋਈ ਆ। ਤੇ ਚੱਲਦੇ ਆ ਫਿਰ, ਅੱਜ ਦਾ ਸਫ਼ਰ ਬੜੀ ਜਲਦੀ ਜਲਦੀ ਸਟਾਰਟ ਕਰਨ ਲੱਗੇ ਆ ਤੇ ਵਧੀਆ ਰਹੂਗਾ। ਆਈ ਹੋਪ ਸੋ ਧੁੱਪ ਨਹੀਂ ਆਈਗੀ, ਤੇ ਧੁੱਪ ਤੋਂ ਪਹਿਲਾਂ ਪਹਿਲਾਂ ਆਪਾਂ ਵਧੀਆ ਕਿਲੋਮੀਟਰ ਨਿਬੇੜ ਲਾਂਗੇ। ਤੇ ਬਾਈ ਬਾਕੀ ਹੋਰ ਬਾਈ ਕੀ ਹਾਲ ਚਾਲ ਨੇ? ਵਧੀਆ ਹੋ? ਠੀਕ ਹੈ, ਠੀਕ ਹੈ। ਤੇ ਚੱਲਦੇ ਆ ਬਾਈ। ਹੁਣ ਸਮਾਂ ਹੋਇਆ ਛੇ ਵੱਜ ਕੇ ਵੀਹ ਮਿੰਟ ਦਾ, ਤੇ ਆਪਾਂ ਪਹਿਲੇ ਪੈਡਲ ਵਾਹਿਗੁਰੂ ਦਾ ਨਾਮ ਲੈ ਕੇ ਮਾਰਤਾ ਵਾ ਬਈ। ਤੇ ਚੱਲਦੇ ਆ ਫਿਰ ਹੁਣ। ਤੇ ਆਸੇ ਪਾਸੇ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ ਵਾ, ਤੇ ਅੱਗੇ ਆਪਣਾ ਸ਼ੇਰ ਜਾ ਰਿਹਾ ਵਾ। ਤੇ ਬਾਕੀ ਖੁਸ਼ੀ ਬਈ ਪੂਰੀ ਆ, ਕਿਉਂਕਿ ਆਪਾਂ ਹੁਣ ਚੌਥੇ ਤਖਤ ਵੱਲ ਨੂੰ ਵਧ ਰਹੇ ਹਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਵਾਹਿਗੁਰੂ ਅੰਗ ਸੰਗ ਸਹਾਈ ਹੋਣ।
ਤੇ ਵੈਸੇ ਆਪਾਂ ਬਈ ਸੁਬਾਹ ਪਾਠ ਕਰਕੇ ਚੱਲਦੇ ਆਂ, ਤੇ ਜ਼ਰੂਰੀ ਆ ਪਾਠ ਕਰਨਾ, ਵਾਹਿਗੁਰੂ ਦਾ ਨਾਮ ਲੈਣਾ ਜ਼ਰੂਰੀ ਆ। ਚਾਹੇ ਘਰੇ ਹੋਈਏ ਤੇ ਚਾਹੇ ਆਪਾਂ ਰਾਹਾਂ ਦੇ ਵਿੱਚ ਹੋਈਏ, ਤੇ ਰੱਬ ਦਾ ਨਾਮ ਲੈਣਾ ਤਾਂ ਬਈ ਜ਼ਰੂਰੀ ਆ। ਆਪਾਂ ਖਾਲੀ ਪੇਟ ਤੁਰੇ ਸੀਗੇ ਤੇ ਆਪਾਂ ਇੱਥੋਂ ਬਿਸਕੁਟ ਵਗੈਰਾ ਲੈ ਲਏ ਆ ਹੁਣ, ਤੇ ਖਾ ਕੇ ਇੱਥੋਂ ਚੱਲਾਂਗੇ, ਕਿਉਂਕਿ ਖਾਲੀ ਪੇਟ ਵੀ ਲੋਟ ਨਹੀਂ ਆਉਂਦਾ ਤੁਰਨਾ। ਤੇ ਇੱਥੇ ਦੁਕਾਨ ਸੀ ਬਾਈ ਦੀ, ਇੱਥੋਂ ਰਹਿ ਗਿਆ ਵਾ ਉਨਾਹਠ ਕੁਛ। ਸਵੇਰੇ ਸਵੇਰੇ ਮਾਝਾ ਠੰਡਾ ਵਾਲਾ ਤਾਂ ਨਹੀਂ ਗਾ। ਆਪਾਂ ਸੈਂਤੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਬਿਨਾਂ ਸਟਾਪ ਤੋਂ, ਤੇ ਆਪਾਂ ਬਿਹਾਰ ਦਾ ਬਾਰਡਰ ਕ੍ਰੋਸ ਕਰਕੇ ਤੇ ਯੂਪੀ ਦੇ ਵਿੱਚ ਫੇਰ ਐਂਟਰ ਹੋਣ ਲੱਗੇ ਆ। ਇੱਥੇ ਟਰੱਕਾਂ ਦੀ ਸਾਰੀ ਚੈਕਿੰਗ ਵਗੈਰਾ ਹੁੰਦੀ ਆ ਤੇ ਅੱਗੇ ਚੱਲਦੇ ਇੱਥੋਂ, ਤਾਂ ਕਰਕੇ ਆਸੇ-ਪਾਸੇ ਸਾਰੇ ਟਰੱਕ ਹੀ ਟਰੱਕ ਖੜੇ ਆ। ਤੇ ਰਹਿ ਗਿਆ ਇੱਥੋਂ ਸੋਲਾਂ ਕਿਲੋਮੀਟਰ ਦੂਰ, ਆਪਾਂ ਪਹੁੰਚ ਜਾਂਗੇ ਮਨੀਸ਼ ਦੇ ਢਾਬੇ ਤੇ ਵੱਧ ਤੋਂ ਵੱਧ ਘੰਟੇ ਦੇ ਵਿੱਚ। ਬਾਰਡਰ ਕ੍ਰਾਸ ਕਰਕੇ ਵੀ ਆਪਾਂ ਰੁਕ ਗਏ ਸੀਗੇ ਰਾਹੁਲ ਚਾਏ ਐਂਡ ਨਾਸ਼ਤਾ ਦੁਕਾਨ ਤੇ, ਤੇ ਆਪਾਂ ਹੁਣ ਚਾਹ ਮੰਗਾ ਲਈ ਆ, ਨਾਲ ਖਾਵਾਂਗੇ ਬਿਸਕੁਟ ਬਟਰ ਗੋਲਡ। ਤੇ ਚਾਹ ਦਾ ਉਹੀ ਕੁੱਲੜ ਆ ਗਿਆ। ਵਾਹਵਾ ਦਿਨਾਂ ਬਾਅਦ ਅੱਜ ਲੱਗੇ ਆ ਪੀਣ ਇਹਨਾਂ ਕਰ। ਇੱਧਰਲੇ ਪਾਸੇ ਬਈ ਪੂਰੀਆਂ ਨੂੰ ਤੇਲ ਦੇਈ ਜਾਂਦੇ ਆ, ਤੇ ਆਪਾਂ ਨੂੰ ਤਾਂ ਪੂਰੀਆਂ ਨੂੰ ਦੇਖ ਕੇ ਤਰੇਲੀ ਆਉਂਦੀ ਆ। ਤੇ ਸਵੇਰੇ ਸਵੇਰੇ ਬਈ ਇਹਨਾਂ ਦਾ ਇਹੀ ਕੰਮ ਆ, ਪੂਰੀਆਂ ਤੇ ਇੱਕ ਕਚੌਰੀਆਂ ਹੋ ਗਈਆਂ ਤੇ ਭਟੂਰੇ ਭਟਾਰੇ, ਸਾਰੇ ਗਾਏ ਨੂੰ ਇਹ ਬਈ ਦੱਬੀ ਰੱਖਦੇ ਆ। ਮੈਨੂੰ ਲੱਗਦਾ ਘਰੇ ਘੁਰੇ ਤਾਂ ਇਹ ਰੋਟੀ ਰਾਟੀ ਘੱਟ ਹੀ ਪਕਾਉਂਦੇ ਹੋਣਗੇ, ਇਹਨਾਂ ਦਾ ਸਾਰਾ ਦਿਨ ਆਹੀ ਚੱਲਦਾ। ਤੇ ਬਾਕੀ ਇੱਧਰ ਕੁੱਲੜਾਂ ਦੀ ਲਾਈਨ ਲਾਈ ਪਈ ਆ। ਠੀਕ ਹੈ ਬਈ, ਇੱਥੋਂ ਚਾਲੇ ਪਾਉਣ ਲੱਗੇ ਆ ਆਪਾਂ। ਬਿਸਕੁਟ ਖਾ ਕੇ ਤੇ ਕੁੱਲੜ ਦੇ ਵਿੱਚ ਇੱਕੋ ਘੋਟੀ ਚਾਹ ਦੀ ਬਚੀ ਸੀਗੀ ਬਸ, ਤੇ ਬਣਿਆ ਤਾਂ ਕੁਝ ਹੈ ਨਹੀਂ। ਹੁਣ ਉੱਥੇ ਚੱਲ ਕੇ ਪੀਨੇ ਸਟੀਲ ਦੇ ਗਲਾਸ ਦੇ ਵਿੱਚ ਕੰਗਣੀ ਦੇ ਕਰ ਕਰਕੇ ਚਾਹ। ਤੇ ਕਿੱਥੇ ਆ ਗਏ? ਆ ਗਏ ਬਈ ਮਨੀਸ਼ ਕੋਲੇ ਫੇਰ। ਕੀ ਹਾਲ ਹੈ?
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹੋਰ ਸਭ ਵਧੀਆ ਭਾਈ।
ਤੇ ਇੱਧਰ ਬਾਈ ਆਪਣਾ, ਹੋਰ ਜੀ ਕੀ ਹਾਲ, ਠੀਕ ਆ?
ਮੈਂ ਫੋਨ ਕਰਨ ਹੀ ਲੱਗਾ ਤਾ, ਮੈਂ ਕਿਹਾ ਬਾਈ ਹੁਣੀ ਕਹਿੰਦੇ ਪਹੁੰਚਣੇ ਲੱਗੇ, ਮੈਂ ਕਿਹਾ ਆਏ ਨਹੀਂ।
ਅੱਛਾ, ਤਿੰਨ ਘੰਟੇ ਦੇ ਵਿੱਚ ਆਪਾਂ ਤਕਰੀਬਨ ਤਰਵੰਜਾ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਬਾਈ ਕੋਲੇ ਪਹੁੰਚ ਗਏ ਆ, ਤੇ ਪਾਣੀ ਪੂਣੀ ਪੀ ਲਿਆ ਹੁਣ, ਤੇ ਛਕਦੇ ਆ ਪ੍ਰਸ਼ਾਦਾ ਪ੍ਰਸ਼ੂਦਾ ਹੁਣ। ਤੇ ਚਾਹ ਵੀ ਇੱਥੇ ਪੀਵਾਂਗੇ ਖੁੱਲਾ ਗੱਬਾ, ਕਿਉਂ ਕੁੱਲੜ ਜਿਹਾ ਪੀ ਕੇ ਆਏ ਪਹਿਲਾਂ, ਉਹਦੇ ਨਾਲ ਬਣਿਆ ਕੁਛ ਨਹੀਂ। ਜੀ ਕੋਲੇ ਪਹੁੰਚਿਆ ਬਈ ਤੇ ਸੇਵਾ ਫੇਰ ਸਟਾਰਟ ਆ, ਪਹਿਲਾਂ ਪਾਣੀ ਫਿਰ ਸੇਬ ਤੇ ਹੁਣ ਜੂਸ ਬਾਈ ਨੇ ਆਪਦੇ ਵਾਸਤੇ ਸੀਗਾ ਤੇ ਆਪਾਂ ਨੂੰ ਉਹਦੇ ਵਿੱਚੋਂ ਹਿੱਸਾ ਕੱਢ ਕੇ ਦਿੱਤਾ। ਤੇ ਬਾਈ ਨੂੰ ਯਾਰ ਬਹੁਤ ਸਾਰਾ ਪਿਆਰ। ਤੇ ਬਾਈ ਨੇ ਆਪਦੇ ਵਾਸਤੇ ਦੇਖੋ ਬਈ ਇੰਨਾ ਕੁ ਜੂਸ ਹੀ ਰੱਖਿਆ ਲੈ। ਇੱਥੋਂ ਪਤਾ ਲੱਗਦਾ ਬਈ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ। ਤੇ ਇਹ ਵੀ ਸੇਬ ਬਾਈ ਨੂੰ ਡਰਾਈਵਰ ਦੇ ਕੇ ਗਿਆ ਤੇ ਬਾਈ ਕਹਿੰਦਾ ਵੀ ਖਾਓ, ਕਹਿੰਦਾ ਸਹੀ ਹੈ ਬਈ, ਵਧੀਆ ਸੇਵਾ ਕਰਦਾ ਬਾਈ ਵੀ।
ਬਹੁਤ ਪੰਛੀ ਵੀ ਇੱਧਰਲੀ ਸਾਈਡ ਆਪਣੇ ਤਾਂ ਘਟ ਗਏ, ਇੱਧਰ ਗਟਾਰਾਂ ਗਟੂਰਾਂ ਤੇ ਕਾਂ ਹੋਰ ਬਥੇਰੇ ਆ। ਤੇ ਬਾਕੀ ਇੱਧਰ ਮਨੀਸ਼ ਵਰਗੇ ਵੀ ਇਹਨੂੰ ਪਕੌੜੀਆਂ ਪਕੌੜੀਆਂ ਪਾਈ ਜਾਂਦੇ ਬਾਈ ਇਹਨੂੰ। ਇੱਥੇ ਬਾਹਲੇ ਆ ਨਾ ਪੰਛੀ।
ਹਾਂ।
ਅੱਜ ਪਨੀਰ ਦੀ ਸਬਜ਼ੀ ਹੈ ਤੇ ਜਦੋਂ ਆਪਾਂ ਆ ਕੇ ਬੈਠੇ ਮਨੀਸ਼ ਨੇ ਉਹਦੀ ਫੋਨ ਲਾਤਾ ਬਈ ਦੁਕਾਨ ਵਾਲੇ ਨੂੰ ਵੀ ਪਨੀਰ ਫੜਾ ਕੇ ਜਾ, ਤੇ ਬਾਈ ਕਹਿੰਦਾ ਵੀ ਅੱਜ ਬੈਠੋ ਥੋੜਾ ਟਾਈਮ, ਤੇ ਆਪ ਚੀਰ ਕੇ ਬਾਈ ਨੇ ਪਨੀਰ ਦਿੱਤਾ ਉਹਨਾਂ ਨੂੰ। ਤੇ ਪਨੀਰ ਦੀ ਸਬਜ਼ੀ ਆ ਗਈ ਤੇ ਹੁਣ ਛਕਦੇ ਆ ਬਾਈ। ਤੇ ਇੱਧਰ ਕਾਹਲੀ ਚਾ ਕੰਮ, ਰੋਟੀ ਨਾਲ ਲੱਸੀ ਆਉਂਦੀ ਆ ਹੁਣ। ਰੋਟੀ ਤੋਂ ਬਾਅਦ ਬਈ ਮਿੱਠਾ ਡੇਟ ਬਾਈਟਸ। ਰੋਟੀ ਪਾਣੀ ਖਾ ਕੇ ਬਈ ਆਪਾਂ ਚੰਗੀ ਨੀਂਦ ਲਾਉਣ ਤੋਂ ਬਾਅਦ ਤੇ ਹੁਣ ਉੱਠ ਕੇ ਚਾਹ ਪਾਣੀ ਪੀਂਦੇ ਆ। ਤੇ ਮੌਸਮ ਵੀ ਵਧੀਆ ਮੀਂਹ ਵਾਲਾ ਹੋਇਆ ਪਿਆ ਬਾਹਰ, ਤੇ ਕੱਲ੍ਹ ਨੂੰ ਵੀ ਐਂ ਠੰਡਾ ਮੌਸਮ ਰਹੇ ਤਾਂ ਆਪਣਾ ਸਫ਼ਰ ਵਧੀਆ ਨਿਬੜੂ। ਤੇ ਬਾਕੀ ਇੱਧਰ ਨਿੱਕਾ ਜਿਹਾ ਗਲਾਸ ਦਿਖਾ ਦੇ ਇੱਧਰ ਨੂੰ ਕਰਕੇ ਮਾੜਾ ਜਿਹਾ। ਲਓ ਜੀ ਆ ਗਏ ਆ ਬਈ ਆਪਾਂ ਚਾਹ ਚੂਹ ਪੀ ਕੇ ਤੇ ਇਦੋਂ ਬਾਅਦ ਬਾਜ਼ਾਰ, ਤੇ ਮਨੀਸ਼ ਬਾਈ ਆਪਾਂ ਨੂੰ ਲੈ ਆਇਆ ਇੱਧਰ ਜੂਸ ਵਾਲੇ ਪਾਸੇ, ਤੇ ਪੀਨੇ ਆ ਹੁਣ ਜੂਸ ਵਾਸਤੇ ਕੱਢਦੇ ਆ ਗੇੜੇ। ਕਿਹੜਾ ਸ਼ਹਿਰ ਆ ਬਈ ਇਹ? ਨੌਬਾਦ ਨੌਬਤਪੁਰ।
ਖਜੂਰਾ ਬਾਜ਼ਾਰ। ਨਹੀਂ ਨਹੀਂ, ਖਜੂਰਾ ਬਾਜ਼ਾਰ ਹੈ, ਨੌਬਤਪੁਰਾ ਦੇ ਨਾਲ ਹੀ ਹੈ ਅੱਗੇ।
ਅੱਛਾ ਖਜੂਰਾ ਬਾਜ਼ਾਰ, ਠੀਕ ਆ ਠੀਕ ਆ ਬਾਈ, ਠੀਕ ਆ।
ਹਾਂ, ਉਹ ਨਦੀ ਪਾਰੇ
ਹੋਰ ਹੋਰ ਠੀਕ ਠਾਕ ਆ ਬਾਈ? ਬੜੀਆ ਹੋ? ਚਲੋ ਠੀਕ ਆ। ਤੇ ਦੇ ਲਓ ਬਾਈ ਬਾਜ਼ਾਰ ਇੱਥੋਂ ਦਾ। ਤੇ ਬਾਈ ਉਧਰ ਚੱਲਿਆ ਕੰਮ। ਅਨਾਨਾਸ ਬਾਈ ਜਾਣੀ ਪਾਈਨਐਪਲ ਛਿੱਲੀ ਜਾਂਦਾ ਬਾਈ ਸੱਜਰਾ ਐਨ। ਮਨੀਸ਼ ਕੋਲੇ ਆ ਕੇ ਵੀ ਸਾਰੀਆਂ ਕਮੀਆਂ ਪੂਰੀਆਂ, ਪਨੀਰ ਫਿਰ ਸੇਬ ਤੇ ਹੁਣ ਜੂਸ। ਤੇ ਹਜੇ ਰਾਤ ਬਾਕੀ ਹੈ ਤੇ ਕੱਲ੍ਹ ਨੂੰ ਸਵੇਰ ਵੀ ਬਾਕੀ ਹੈ। ਲਓ ਜੀ ਆ ਗਈ ਹੈ ਰੋਟੀ, ਤੇ ਦੇਸੀ ਘਿਓ ਵੀ ਆ ਗਿਆ ਵੀ, ਸੇਬ ਭਾਜੀ ਪਨੀਰ ਵਾਲੀ
ਬਸ।
ਸਪੈਸ਼ਲ ਬਣੀ ਆ ਆਪਣੇ ਵਾਸਤੇ। ਤੇ ਹੁਣ ਛਕਦੇ ਆ ਰਾਤ ਦੀ ਰੋਟੀ, ਤੇ ਇਦੋਂ ਬਾਅਦ ਸੌਂ ਕੇ ਤੇ ਸਮਾਨ ਫੇਰ ਆਪਣਾ ਬੰਨਿਆ ਹੀ ਪਿਆ ਵਾ, ਤੇ ਸਵੇਰੇ ਐਵੇਂ ਹੀ ਫੇਰ ਚਾਲੇ ਪਾ ਦੇਣੇ ਆ। ਕਿਉਂ ਬਈ? ਕੱਲ੍ਹ ਨੂੰ ਮਿਰਜ਼ਾਪੁਰ ਗੁਰਦੁਆਰਾ ਸਾਹਿਬ ਕਰਾਂਗੇ ਦਰਸ਼ਨ।
ਇੱਧਰ ਬਈ ਘਿਓ ਸ਼ੱਕਰ, ਤੇ ਮਨੀਸ਼ ਦੇ ਮੂੰਹ 'ਚ ਵੀ ਘਿਓ ਸ਼ੱਕਰ ਆ। ਤੇ ਇੰਨਾ ਸਾਰਾ ਮਾਣ ਦਿੰਦਾ ਬਈ ਆਪਾਂ ਨੂੰ, ਤੇ ਇੰਨਾ ਸਾਰੀ ਘਿਓ ਪਾ ਕੇ ਦਿੱਤਾ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਟਾਈਮ ਹੋ ਗਿਆ ਸਾਢੇ ਕੁ ਨੌ ਦਾ ਤੇ ਆਪਾਂ ਰੋਟੀ ਪਾਣੀ ਖਾ ਕੇ ਤੇ ਹੁਣ ਆ ਗਏ ਸੀਗੇ ਆਪਣੇ ਟਿਕਾਣੇ ਤੇ, ਤੇ ਸੌਂਦੇ ਆ ਹੁਣ ਬਸ ਫਿਰ। ਅੱਜ ਦਾ ਦਿਨ ਵਧੀਆ ਸੀਗਾ, ਰੈਸਟ ਕੀਤੀ ਅੱਜ। ਟਾਈਮ ਨਾਲ ਹੀ ਪਹੁੰਚ ਗਏ ਜੀ ਆਪਾਂ ਦਸ ਕੁ ਵਜੇ ਇੱਥੇ ਢਾਬੇ ਤੇ ਆ ਕੇ ਰੈਸਟ ਰੁਸਟ ਕੀਤੀ ਵਧੀਆ, ਸੌਂ ਸੂੰ ਕੇ ਸ਼ਾਮ ਨੂੰ ਬਾਜ਼ਾਰ ਦੇ ਗੇੜੇ ਗੂੜੇ ਦੇ ਕੇ ਮੋਟਰਸਾਈਕਲ ਤੇ, ਤੇ ਹੁਣ ਬਸ ਰੋਟੀ ਪਾਣੀ ਛਕ ਲਿਆ ਤੇ ਪੈਂਦੇ ਆ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਈ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਸਫ਼ਰ ਹੈਗਾ ਇੱਥੋਂ ਮਿਰਜ਼ਾਪੁਰ ਦਾ, ਤੇ ਕੱਲ੍ਹ ਨੂੰ ਵੀ ਚੱਲਾਂਗੇ ਆਪਾਂ ਸਵੇਰੇ ਛੇ ਕੁ ਵਜੇ ਦੇ ਕਰੀਬ, ਤੇ ਬਣੇ ਰਹੋ ਸਫ਼ਰ ਦੇ ਨਾਲ।